ਉਹ ਤੈਰਦੇ ਤੈਰਦੇ ਵੀ ਡੁੱਬ ਗਿਆ ਜਿਸ ਨੂੰ ਆਪਣੇ ਆਪ ਤੇ ਗੁਮਾਨ ਸੀ, ਤੇ ਉਹ ਡੁੱਬਦੇ ਡੁੱਬਦੇ ਵੀ ਤੈਰ ਗਿਆ ਜਿਸ ਤੇ ਖੁਦਾ ਮਿਹਰਬਾਨ ਸੀ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੁਮਨ ਜੇਟਲੀ ਸਵਾਗਤ ਕਰਦੀ ਹਾਂ। Hola Mahalla ਖਾਲਸਾ ਜਾਹੋ ਜਲਾਲ ਦਾ ਪ੍ਰਤੀਕ ਹੈ। ਹਰ ਸਾਲ ਬੜੇ ਹੀ ਉਤਸ਼ਾਹ ਦੇ ਨਾਲ ਹੋਲੇ ਮਹੱਲੇ ਦਾ ਪਵਿੱਤਰ ਤਿਉਹਾਰ ਮਨਾਇਆ ਜਾਂਦਾ ਹੈ ਤੇ ਇਸ ਦੀ ਤਿਆਰੀਆਂ ਜਿਹੜੀਆਂ ਨੇ ਰਾਹ ਵਿੱਚ ਦੇਖਣ ਨੂੰ ਮਿਲਦੀਆਂ ਨੇ, ਜਦੋਂ ਸੰਗਤਾਂ ਵੱਲੋਂ ਹੋਲੇ ਮਹੱਲੇ ਅਨੰਦਪੁਰ ਸਾਹਿਬ ਵੱਲ ਜਾ ਰਹੀਆਂ ਸੰਗਤਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ ਰਸਤੇ ਦੇ ਵਿੱਚ। ਤੇ ਆਸਥਾ ਦੀ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪਿਛਲੇ ਬਹੁਤ ਸਾਰੇ ਸਾਲਾਂ ਤੋਂ, ਕਈ ਸਾਲਾਂ ਤੋਂ ਜਿਹੜਾ ਇੱਥੇ ਗੰਨੇ ਦੇ ਰਸ ਦਾ ਲੰਗਰ ਲੱਗ ਰਿਹਾ ਹੈ। ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਆਸਥਾ ਦੀ ਤਸਵੀਰ ਹੈ, ਇਹ ਸ਼ਰਧਾ ਭਾਵਨਾ ਦੀ ਤਸਵੀਰ ਹੈ ਤੇ ਜੋ ਪਿਛਲੇ ਕਾਫੀ ਸਾਲਾਂ ਤੋਂ ਸੇਵਾ ਕਰ ਰਹੇ ਨੇ, ਇੱਥੇ ਲੰਗਰ ਦਾ ਜੋ ਪ੍ਰਬੰਧ ਕਰਦੇ ਨੇ, ਗੰਨੇ ਦੇ ਰਸ ਦੇ ਲੰਗਰ ਦਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ? ਆਸਥਾ ਦੀ ਇੱਕ ਬੜੀ ਸੋਹਣੀ ਤਸਵੀਰ ਦਿਖਾ ਰਹੇ ਹੋ ਤੁਸੀਂ।
ਇਹ ਲੰਗਰ ਜੀ ਸਾਡੀ ਸਿੱਖ ਧਰਮ ਦੀ ਬੁਨਿਆਦ ਹੈ, ਠੀਕ ਹੈ ਜੀ। ਇਹ ਲੰਗਰ ਸਾਡੇ ਪਹਿਲੇ ਗੁਰੂ ਨਾਨਕ ਸਾਹਿਬ ਤੋਂ ਚੱਲਦੇ ਆਉਂਦੇ ਨੇ ਤੇ Hola Mahalla ਸਾਡਾ ਕੌਮੀ ਤਿਉਹਾਰ ਹੈ। ਕੌਮੀ ਤਿਉਹਾਰ ਹੋਣ ਕਰਕੇ ਅਸੀਂ ਇਹ ਦਿਨ ਚੂਜ਼ ਕਰੇ ਨੇ ਤਾਂ ਕਿ ਸਾਡੀ ਜੇ ਬਹੁਤ ਵੱਡੀ ਗਿਣਤੀ ਅਨੰਦਪੁਰ ਸਾਹਿਬ ਲੋਕ ਜਾਂਦੇ ਨੇ, ਤਾਂ ਕਿ ਸਾਰਿਆਂ ਨਾਲ ਸਾਰਿਆਂ ਨਾਲ ਆਪਣਾ ਲੰਗਰ ਸ਼ੇਅਰ ਕਰ ਸਕੀਏ। ਕਿਰਤ ਕਰਨਾ ਤੇ ਵੰਡ ਕੇ ਛਕਣਾ ਸਾਡੀ ਕੌਮ ਦਾ ਸਿਧਾਂਤ ਹੈਗਾ। ਉਹ ਤੇ ਪਹਿਰਾ ਦਿੰਦੇ ਹੋਏ ਨਿਮਾਣੀ ਜਿਹੀ ਕੋਸ਼ਿਸ਼ ਆ ਸਾਡੀ ਪਿੰਡ ਮੋਰ ਕਰੀਮਾ ਵੱਲੋਂ ਜੀ।
ਕਾਫੀ ਸਾਲ ਹੋ ਗਏ ਨੇ ਤੁਹਾਨੂੰ ਇੱਥੇ ਗੰਨੇ ਦੇ ਰਸ ਦਾ ਲੰਗਰ ਲਗਾਉਂਦੇ, ਤੇ ਕੀ ਬਦਲਾਵ ਦੇਖਿਆ ਤੁਸੀਂ ਸੰਗਤਾਂ ਦੇ ਵਿੱਚ?
ਹਾਂਜੀ, ਕਾ ਸਾਨੂੰ ਕਾਫੀ ਸਾਲ ਹੋ ਗਏ ਨੇ, ਹਰ ਸਾਲ ਸਾਡੇ ਕੋਲ ਸੰਗਤ ਵੱਧਦੀ ਜਾਂਦੀ ਆ, ਸਾਡੇ ਅਰੇਂਜਮੈਂਟ ਘੱਟ ਪੈ ਜਾਂਦੇ ਨੇ। ਅਸੀਂ ਹਰ ਸਾਲ ਕੋਸ਼ਿਸ਼ ਕਰਦੇ ਨੇ ਕਿ ਵੱਧ ਤੋਂ ਵੱਧ ਸੰਗਤ ਸੰਤੁਸ਼ਟ ਹੋਵੇ, ਅਸੀਂ ਜ਼ਿਆਦਾ ਵੇਟ ਨਾ ਕਰਵਾਈਏ ਤੇ ਕੁਆਲਿਟੀ ਸੁਧਾਰੀਏ, ਪਰ ਸਾਡੇ ਜਿਹੜੇ ਪ੍ਰਬੰਧ ਆ ਛੋਟੇ ਪੈ ਜਾਂਦੇ ਨੇ ਸੰਗਤ ਦੇ ਜੋਸ਼ ਅੱਗੇ, ਉਤਸ਼ਾਹ ਅੱਗੇ।
ਪਰ ਲੰਗਰ ਕਦੇ ਵੀ ਥੁੜਦਾ ਨਹੀਂ ਹੈ।
ਨਹੀਂ, ਲੰਗਰ ਥੁੜਦਾ ਨਹੀਂ ਜੀ, ਨਹੀਂ ਲੰਗਰ ਥੁੜਦਾ ਨਹੀਂ ਜੀ, ਲੰਗਰ ਬਿਲਕੁਲ ਨਹੀਂ ਥੁੜਦਾ।
ਜਿਹਦੀ ਜਿਹਦੇ ਨਸੀਬ ਚੰਗੇ ਹੁੰਦੇ, ਲੰਗਰ ਉਹਦੇ ਮੂੰਹ ਲੱਗ ਹੀ ਜਾਂਦਾ।
ਇਹ ਬਹੁਤ ਕਿਰਪਾ ਹੈਗਾ। ਇਹ ਸਾਰੀ ਮਾਇਆ ਵੀ ਲੋਕਾਂ ਦੀ ਹੈ, ਸਾਡਾ ਜਾਤੀ ਤੌਰ ਤੇ ਕਿਸੇ ਦਾ ਕੁਝ ਨਹੀਂ ਹੁੰਦਾ। ਅਸੀਂ ਸਿਰਫ ਸੇਵਾ ਭਾਵਨਾ ਨਾਲ ਕਰਦੇ ਹਾਂ ਸਾਰਾ ਕੁਝ। ਇਹ ਜਿਹੜੇ ਲੰਗਰ ਛਕ ਕੇ ਜਾਂਦੇ ਨੇ ਉਹ ਆਪਣੇ ਆਪ ਹੀ ਮਾਇਆ ਦੇ ਵਿੱਚ ਵੀ ਹਿੱਸਾ ਪਾਉਂਦੇ ਰਹਿੰਦੇ ਨੇ ਤੇ ਇਹ ਸਾਰਾ ਕੁਝ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਹੀ ਚੱਲਦਾ ਹੈਗਾ ਜੀ।
ਕਿੰਨੇ ਕੁ ਗੰਨਿਆਂ ਦਾ ਪ੍ਰਬੰਧ ਤੁਸੀਂ ਕਰਕੇ ਰੱਖਿਆ ਹੋਇਆ ਹੋ?
ਤਕਰੀਬਨ ਪੰਜ ਦਿਨ ਚਲਾਉਂਦੇ ਆ ਜੀ ਲੰਗਰ ਇਹ, ਤੇ ਪੰਜ ਦਿਨ ਦੇ ਵਿੱਚ ਤਕਰੀਬਨ ਪੰਜ ਸੌ ਕੁਇੰਟਲ ਗੰਨਾ ਸਾਡਾ ਲੱਗਦਾ। ਹਰ ਰੋਜ਼ ਸੌ ਕੁਇੰਟਲ ਗੰਨੇ ਦੇ ਹਿਸਾਬ ਨਾਲ ਅਸੀਂ ਅਰੇਂਜਮੈਂਟ ਗੰਨੇ ਦਾ ਕਰਕੇ ਰੱਖਦੇ ਹਾਂ।
ਬਾਕੀ ਬਹੁਤ ਸਾਰੇ ਲੋਕ ਆ, ਤੁਸੀਂ ਦੇਖ ਹੀ ਰਹੇ ਹੋ, ਮਾਇਆ ਦੇ ਰਹੇ ਨੇ ਆਪਾਂ ਸਾਹਮਣੇ ਤੁਹਾਡੇ। ਤੇ ਇਸ ਕਰਕੇ ਇਸ ਦਾ ਕਿ ਨਿੱਜੀ ਕਿਸੇ ਦਾ ਕੁਝ ਨਹੀਂ, ਸਾਡਾ ਪਿੰਡ ਹੈ ਮੋਰ ਕਰੀਮਾ, ਉਹ ਸਾਰਾ ਨਗਰ ਇੱਕ ਜਾਤ ਪਾਤ ਤੋਂ ਉੱਪਰ ਉੱਠ ਕੇ, ਕਿਉਂ ਤੇ ਕਮਿਊਨਿਟੀ ਤੋਂ ਉੱਪਰ ਉੱਠ ਕੇ, ਕੋਈ ਕੌਮ ਨਹੀਂ, ਕਿਸੇ ਨੂੰ ਨਫਰਤ ਨਹੀਂ, ਤੁਹਾਡੇ ਸਾਹਮਣੇ ਸਾਰਾ ਕੁਝ ਚੱਲ ਰਿਹਾ।
ਬਿਲਕੁਲ, ਬਹੁਤ ਸੋਹਣਾ ਸੁਨੇਹਾ ਵੀ ਤੁਸੀਂ ਦੇ ਰਹੇ ਹੋ ਸੇਵਾ ਦੇ ਨਾਲ ਦੇ ਨਾਲ ਨਾਲ ਜਿਹੜੀ ਜਾਤ ਪਾਤ ਤੋਂ ਉੱਪਰ ਉੱਠ ਕੇ ਜਿਹੜਾ ਇਹ ਸੁਨੇਹਾ ਹੈ, ਇਹ ਬੜਾ ਅੱਜ ਦੇ ਸਮੇਂ ਦੀ ਬੜੀ ਵੱਡੀ ਲੋੜ ਹੈ।
ਜੀ ਬਿਲਕੁਲ, ਸੰਯੁਕਤ ਸਮਾਜ ਲਈ ਜੀ ਬੜੀ ਮਤਭੇਦ ਨਹੀਂ ਹੋਣੇ ਚਾਹੀਦੇ, ਕੋਈ ਕੌਮੀਅਤ ਦੇ ਵਿੱਚ ਨਹੀਂ ਡਿਫਰੈਂਸ ਹੋਣਾ ਚਾਹੀਦਾ। ਤੇ ਇਸ ਕਰਕੇ ਪਿਆਰ ਵੱਧਦਾ ਸਾਡਾ, ਬਿਨਾਂ ਕਿਸੇ ਕੋਸਟ ਤੋਂ, ਬਿਨਾਂ ਕਿਸੇ ਸੇਵਾ ਕਰਨੇ ਸਾਰੇ ਲੋਕ ਪਿੰਡ ਚੋਂ ਆ ਕੇ ਵੀ ਬਿਨਾਂ ਕਿਸੇ ਦਿਹਾੜੀ ਤੋਂ, ਬਿਨਾਂ ਕਿਸੇ ਲਾਲਚ ਤੋਂ ਪੈਸੇ ਦੇ, ਇਹੀ ਸਾਡੀ ਪ੍ਰਾਪਤੀ ਹੈ, ਇਹ ਸਾਡੇ ਗੁਰੂਆਂ ਦੀ ਦੇਣ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦੇ ਜਿੰਨੇ ਦਿੱਤੇ ਹੋਏ ਮਿਸ਼ਨ ਤੇ ਥੋੜਾ ਬੜਾ ਪੂਰੇ ਉਤਰ ਸਕੀਏ।
ਇਹ ਇਹ ਆਸਥਾ ਦੀ ਤਸਵੀਰ ਸਿਰਫ ਸਿਆਣੀ ਉਮਰ ਦੇ ਲੋਕਾਂ ਵਿੱਚ ਹੀ ਨਹੀਂ, ਬੱਚੇ ਵੀ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਜਿਹੜਾ ਨੇ ਇੱਥੇ ਖੜੇ ਹੋ ਕੇ ਸੇਵਾ ਕਰ ਰਹੇ ਨੇ। ਬੱਚੇ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਸੇਵਾ ਕਰ ਰਹੇ ਨੇ। ਤਸਵੀਰਾਂ ਰਾਹੀਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ ਆਸਥਾ ਦੀ ਉਹ ਤਸਵੀਰ ਪਿਛਲੇ ਕਈ ਸਾਲਾਂ ਤੋਂ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਹੋਲੇ ਮੁਹੱਲੇ ਦੇ ਪਵਿੱਤਰ ਤਿਉਹਾਰ ਦੀਆਂ, ਜਿਹੜਾ ਪਵਿੱਤਰ ਤਿਉਹਾਰ ਹੈ, ਪਵਿੱਤਰ ਦਿਹਾੜਾ ਹੈ, ਇਸ ਨੂੰ ਕਿੰਨੀ ਖੂਬਸੂਰਤੀ ਦੇ ਨਾਲ, ਕਿੰਨੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਜਾਤ ਪਾਤ ਤੋਂ ਉੱਪਰ ਉੱਠ ਕੇ ਸਮਾਜ ਨੂੰ ਬੜੀ ਵੱਡੀ ਸੇਧ ਦਿੰਦੀਆਂ ਨੇ ਇਹ ਤਸਵੀਰਾਂ, ਕਿਉਂਕਿ ਇਹ ਮੌਸਮ ਦੀ ਨਹੀਂ, ਇਹ ਇਨਸਾਨੀਅਤ ਦੀ ਤਸਵੀਰ ਹੈ। ਇਸ ਤੇ ਨਜ਼ਰ ਮਾਰਨੀ ਬਹੁਤ ਜ਼ਰੂਰੀ ਹੈ।
ਅਸੀਂ ਅਨੰਦਪੁਰ ਸਾਹਿਬ ਜਾਂਦੇ ਹੁੰਦੇ ਆ ਜੀ ਹਰ ਵਾਰੀ, ਤੇ ਇੱਥੋਂ ਸਾਰੇ ਥਾਵਾਂ ਤੋਂ ਰਾਹਾਂ 'ਚ ਲੰਗਰ ਪਾਣੀ ਛਕ ਕੇ ਫੇਰ ਗਾਂਹ ਜਾਂਦੇ।
ਹਾਂਜੀ, ਇਹ ਗੰਨੇ ਦੇ ਰਸ ਦਾ ਲੰਗਰ ਬੜਾ ਘੱਟ ਦੇਖਿਆ ਜਾਂਦਾ ਹੈ, ਬੜਾ।
ਹਾਂਜੀ ਹਾਂਜੀ ਹਾਂਜੀ। ਇਹ ਇਹ ਅਸੀਂ ਤਾਂ ਵਾਹਵਾ ਸਾਲਾਂ ਤੋਂ ਆਉਣੇ ਆ।
ਕਿੰਨੇ ਸਾਲਾਂ ਤੋਂ ਇਧਰੋਂ ਦੇਖ ਰਹੇ ਹੋ ਤੁਸੀਂ?
ਸੱਤ ਅੱਠ ਸਾਲ ਹੋ ਗਏ।
ਹਾਂ।
ਮੈਂ ਬੋਲਾਂ, ਇਹਨੂੰ ਪੁੱਛ ਲੈ।
ਆਹ ਮੁੰਡਾ ਵਾਹਵਾ ਜਾਣਦਾ ਈ।
ਹਾਂਜੀ, ਕੀ ਪੁੱਛਣਾ ਚਾਹੁੰਦੇ?
ਲੰਗਰ ਦੀ ਸੇਵਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਹਰ ਵਾਰੀ ਹੋਲੇ ਮਹੱਲੇ ਦੀ ਯਾਨੀ ਉੱਥੇ ਅਨੰਦਪੁਰ ਸਾਹਿਬ ਜਾਂਦੇ ਆ ਜੀ, ਬੜਾ ਵਧੀਆ ਮਾਣ ਮਹਿਸੂਸ ਹੁੰਦਾ, ਬੜਾ ਆਨੰਦ ਆਉਂਦਾ, juice ਪੀ ਕੇ ਜਾਂਦੇ ਆ ਅਸੀਂ ਜਦੋਂ ਵੀ ਜਾਂਦੇ ਆ। ਇਸ ਟਾਈਮ ਤੇ ਪੰਜ ਮਿੰਟ ਦਸ ਮਿੰਟ ਰੁਕ ਕੇ ਜਾਂਦੇ ਆ ਜੀ। ਬੜਾ ਸਾਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਕਿ ਬਹੁਤ ਵਧੀਆ ਸੇਵਾ ਜਿਹੜੀ ਹੈਗੀ ਹੈ ਲੰਗਰ ਦੀ, ਇਹ ਬੰਦੇ ਚਲਾ ਰਹੇ ਆ। ਪਰਮਾਤਮਾ ਵੱਧ ਤੋਂ ਵੱਧ ਯਾਨੀ ਕਿ ਵਧੀਆ ਇਹਨਾਂ ਦੀ ਸੇਵਾ ਸਫਲ ਕਰੇ ਜੀ।
ਤੇ ਸੁਨੇਹਾ ਜਿਹੜਾ ਤੁਹਾਨੂੰ ਮਿਲ ਰਿਹਾ ਇਸ ਤਸਵੀਰ ਤੋਂ, ਸਮਾਜ ਨੂੰ ਇਸ ਸੁਨੇਹੇ ਦੀ ਬਹੁਤ ਜ਼ਿਆਦਾ ਲੋੜ ਹੈ। ਜਾਤ ਪਾਤ ਤੋਂ ਉੱਪਰ ਉੱਠ ਕੇ ਏਕਤਾ ਦਾ ਪ੍ਰਤੀਕ ਦਿੰਦੀ ਹੈ ਇਹ ਤਸਵੀਰ। ਹੋਲੇ ਮੁਹੱਲੇ ਦੀਆਂ ਡੇਲੀ ਪੋਸਟ ਦੇ ਤਮਾਮ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਕੈਮਰਾਮੈਨ ਸ਼ੈਂਕੀ ਦੇ ਨਾਲ ਸੁਮਨ ਜੇਟਲੀ, Daily Post Punjabi, ਮੁੱਲਾਂਪੁਰ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।